ਗਰਮੀ ਦਾ ਬਹੁਤ ਕਹਿਰ ਝੁੱਲ ਰਿਹਾ ਹੈ, ਪਰ ਇਹ ਗਰਮੀ ਸਿਰਫ ਅਮੀਰਾਂ ਤੇ ਸੌਖੇ ਬੰਦਿਆਂ ਲਈ ਹੈ। ਗਰੀਬਾਂ ਨੂੰ ਇਹ ਗਰਮੀ ਕੁਝ ਨਹੀਂ ਕਹਿੰਦੀ, ਕਿਉਂਕਿ ਉਹਨਾਂ ਵਿਚਾਰਿਆਂ ਨੇ ਆਪਣੇ ਘਰ ਦਾ ਚੁੱਲ੍ਹਾ ਚਲਾਉਣ ਲਈ ਗਰਮੀ ਤੇ ਸਰਦੀ ਦੀ ਬਿਨਾਂ ਪਰਵਾਹ ਕੀਤੇ ਹੀ ਕੰਮ ਕਰਨਾ ਹੁੰਦਾ ਹੈ। ਉਹਨਾਂ ਨੂੰ ਜਿਸ ਨੇ ਮਜ਼ਦੂਰੀ ਦਾ ਕੰਮ ਦਿੱਤਾ ਹੁੰਦਾ ਹੈ, ਉਹ ਆਦਮੀ ਸੋਚਦਾ ਹੈ ਵੀ ਦਿੱਤੇ ਗਏ ਪੈਸਿਆਂ ਵਿੱਚ ਇਸ ਨੂੰ ਪੂਰਾ ਦਿਨ ਨਿਚੋੜ ਲਵਾਂ, ਕਿਤੇ ਸਾਹ ਨਾ ਲੈ ਲਵੇ, ਕਿਤੇ ਰੁਕ ਨਾ ਲਵੇ। ਤਾਂ ਉਹ ਕਿੰਨੇ ਕਿੰਨੇ ਬੁਰੀ ਹਾਲਤ 'ਚ ਮਜ਼ਦੂਰ ਕੰਮ ਕਰਦੇ ਨੇ ਇਹ ਅੱਤ ਦੀ ਗਰਮੀ 'ਚ। ਡਾਕਟਰ ਕਹਿੰਦੇ ਨੇ ਗਰਮੀ 'ਚ ਕੰਮ ਕਰਨ ਵਾਲੇ ਬੰਦਿਆਂ ਨੂੰ ਲੈਮਨ ਜ਼ਰੂਰ ਲੈਣਾ ਚਾਹੀਦਾ, ਨਿੰਬੂ ਪਾਣੀ ਜ਼ਰੂਰ ਪੀਣਾ ਚਾਹੀਦਾ, ਪਰ ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਕਿੱਥੇ ਨਸੀਬ ਹੁੰਦਾ ਹੈ। ਤੱਤੀ ਕਾਲੀ ਤੇ ਸੁੱਕੀ ਜਿਹੀ ਚਾਹ ਦੇ ਵੱਟੇ ਹੀ ਸਾਰਾ ਦਿਨ ਖੇਤਾਂ 'ਚ ਉਹਨਾਂ ਨੂੰ ਕੋਹਲੂ ਦੇ ਬੈਲ ਵਾਂਗੂ ਵਾਹਿਆ ਜਾਂਦਾ ਹੈ। ਇਹਨਾਂ ਦੀ ਗਰਮੀ ਦਾ ਫਿਕਰ ਕਿਹਨੂੰ ਹੈ? ਜਿਵੇਂ ਵੋਟਾਂ ਵੇਲੇ ਇਹਨਾਂ ਦਾ ਫਿਕਰ ਆਉਂਦਾ ਹੈ ਸਿਆਸਤਦਾਨਾਂ ਨੂੰ, ਕੀ ਇਹਨਾਂ ਦੀ ਗਰਮੀ ਦਾ ਕਿਸੇ ਨੂੰ ਫਿਕਰ ਨਹੀਂ ਹੋਣਾ ਚਾਹੀਦਾ ਕਿ ਜੇ ਜ਼ਿਆਦਾ ਗਰਮੀ ਹੋਵੇ, ਇਹਨਾਂ ਨੂੰ ਵੀ ਰਾਹਤ ਦਿੱਤੀ ਜਾਵੇ?